ਆਪਣੀ ਇਮੀਗ੍ਰੇਸ਼ਨ ਹਿਸਟਰੀ, ਆਪਣੀ ਡਾਕੂਮੈਂਟੇਸ਼ਨ ਉਹ ਬਿਲਕੁਲ ਕਲੀਅਰ, ਓਨੈਸਟ ਐਂਡ ਐਥੀਕਲ ਰੱਖਣੀ ਚਾਹੀਦੀ ਹੈਗੀ ਹੈ for the success of this matter. ਸਿਰਫ ਰੈਲੇਵੈਂਟ ਡਾਕੂਮੈਂਟਸ, ਰੈਲੇਵੈਂਟ ਇਨਫੋਰਮੇਸ਼ਨਸ, ਜਿਹੜੀ ਇਨਫੋਰਮੇਸ਼ਨ ਤੁਸੀਂ ਰਿਸਪੈਕਟਿਵ ਫਾਰਮਸ ਚੋਂ ਮੰਗਦੇ ਨੇ, ਫੋਰ ਇੰਸਟੈਂਸ ਸਟੂਡੈਂਟ ਵੀਜ਼ਾ ਹੈਗਾ, ਉਸ ਦੇ ਅੰਦਰ ਜਿਹੜਾ ਫਾਰਮ ਤੁਸੀਂ ਭਰ ਰਹੇ ਹੋ, ਉਸ ਨੂੰ ਸਪੋਰਟ ਕਰਨ ਵਾਸਤੇ ਜਿਹੜੇ ਡਾਕੂਮੈਂਟਸ ਨੇ ਉਹ ਲਗਾਏ ਜਾਣ, ਲੇਕਿਨ ਐਕਸਟਰਾ ਡਾਕੂਮੈਂਟਸ ਮੈਂ ਰਿਕਮੈਂਡ ਨਹੀਂ ਕਰਾਂਗਾ ਕਿ ਇਹ ਸਿਸਟਮ ਬਹੁਤ ਹੀ ਲਾਅ ਅਬਾਈਡਿੰਗ ਹੈਗਾ।
ਜੀ।
ਅਗਰ ਕੋਈ ਤੁਸੀਂ ਹਰ ਚੀਜ਼ ਜਿਹੜੀ ਐਡਵਾਂਸ ਵਿੱਚ ਚੱਲੋ, ਅਗਰ ਤੁਹਾਡੀ ਜਨਵਰੀ ਜਾਂ ਸੈਪਟੈਂਬਰ ਵਿੱਚ ਐਡਮਿਸ਼ਨਸ ਹੈਗੀ ਹੈ, you have to move six to eight months in advance.
ਜੀ, ਸਤਿ ਸ਼੍ਰੀ ਅਕਾਲ ਜੀ, ਪੀਟੀਸੀ ਦੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਰਾਧਾ ਸਾਨੀ। ਹਰ ਸਾਲ ਬਹੁਤ ਸਾਰੇ ਵਿਦਿਆਰਥੀ ਬਾਹਰ ਪੜ੍ਹਨ ਲਈ ਵਿਦੇਸ਼ ਜਾਂਦੇ ਨੇ ਤੇ ਇਸ ਦੇ ਲਈ ਇੱਕ ਪ੍ਰੋਸੈਸ ਨੂੰ ਫੋਲੋ ਕਰਦੇ ਨੇ, ਵੀਜ਼ਾ ਅਪਲਾਈ ਕਰਦੇ ਨੇ। ਲੇਕਿਨ ਅਸੀਂ ਕੁਝ ਸਮੇਂ ਤੋਂ ਦੇਖ ਰਹੇ ਹਾਂ ਕਿ ਕਈ ਸਟੂਡੈਂਟਸ ਦੇ ਜਿਹੜੇ ਵੀਜ਼ਾ ਨੇ ਉਹ ਰਿਜੈਕਟ ਹੋ ਰਹੇ ਨੇ, ਜੋ ਅਕਸਰ ਇਹਨਾਂ ਵਿਦਿਆਰਥੀਆਂ ਤੇ ਇਹਨਾਂ ਦੇ ਮਾਪਿਆਂ ਦੇ ਵਿੱਚ ਇੱਕ ਪੈਨਿਕ ਵੀ ਕ੍ਰੀਏਟ ਕਰਦੇ ਨੇ ਔਰ ਯਕੀਨਨ ਆਪਣੇ ਭਵਿੱਖ ਨੂੰ ਲੈ ਕੇ ਇਹਨਾਂ ਦੇ ਵਿੱਚ ਚਿੰਤਾ ਵੀ ਪਾਈ ਜਾਂਦੀ ਹੈ। ਸੋ ਇਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਅੱਜ ਗੱਲਬਾਤ ਕਰਨ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਦਲਜੀਤ ਨਿਰਮਾਨ ਜੀ, ਜੋ ਕਿ ਬੈਰਿਸਟਰ ਐਂਡ ਸੋਲਿਸਿਟਰ ਨੇ, ਐਨ ਆਰਡਰ ਆਫ ਓਟਾਵਾ ਇੰਡਕਟੀ ਨੇ ਤੇ ਪਿਛਲੇ ਵੀਹ ਸਾਲਾਂ ਤੋਂ ਓਨਟਾਰੀਓ ਦੇ ਵਿੱਚ ਉਹ ਪ੍ਰੈਕਟਿਸ ਵੀ ਕਰ ਰਹੇ ਨੇ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡਾ ਨਿਰਮਾਨ ਜੀ।
Thank you ਜੀ, thanks for inviting me.
ਜੀ, ਸੋ ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ, ਕਿਉਂਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਬਹੁਤ ਸਾਰੇ ਸਟੂਡੈਂਟਸ ਵੀਜ਼ਾ ਲਈ ਅਪਲਾਈ ਤਾਂ ਕਰਦੇ ਨੇ ਕਿਉਂਕਿ ਉਹਨਾਂ ਨੇ ਆਪਣਾ ਇੱਕ ਸੁਨਹਿਰੀ ਭਵਿੱਖ ਬਣਾਉਣਾ ਹੈ, ਲੇਕਿਨ ਆਫ ਲੇਟ ਦੇਖ ਰਹੇ ਹਾਂ ਕਿ ਰਿਜੈਕਟ ਬੜੀ ਵੱਡੀ ਗਿਣਤੀ 'ਚ ਹੋ ਰਹੇ ਨੇ। ਸੋ ਇਸ ਦੇ ਪਿੱਛੇ ਕੀ ਵਜ੍ਹਾ ਨਜ਼ਰ ਆ ਰਹੀ ਹੈ?
ਆ ਇਸ ਦੇ ਅੰਦਰ ਕਈ ਕਾਰਨ ਹੈਗੇ ਨੇ ਔਰ ਮੈਂ ਤੁਹਾਨੂੰ ਹੁਣ ਥੋੜਾ ਡਿਟੇਲਸ, ਬਰੀਫਲੀ ਡਿਟੇਲਸ ਵਿੱਚ ਦੱਸਾਂਗਾ ਕਿ ਜਦ ਕੋਈ ਵੀ ਐਨੀ ਐਨੀ ਕੈਟਾਗਰੀ ਸਟੂਡੈਂਟ ਹੋਏ, ਫੈਮਿਲੀ ਕਲਾਸ ਹੋਏ, ਵਿਜ਼ਿਟਰ ਹੋਏ, ਜਦ ਉਹ ਅਪਲਾਈ ਕਰਦੇ ਨੇ ਵੀਜ਼ਾ ਦੇ ਵਾਸਤੇ ਤੇ ਜਦ ਵੀਜ਼ਾ ਆਫਿਸ ਤੋਂ ਉਹਨਾਂ ਨੂੰ ਰਿਜੈਕਸ਼ਨ ਜਾਂ ਇੱਕ ਲੈਟਰ ਆਂਦਾ ਹੈ ਤੇ ਅਪਰੂਵਲ ਹੈ ਤੇ ਵੀਜ਼ਾ ਸਟੈਂਪ ਹੋਏਗਾ, ਲੇਕਿਨ ਅਗਰ ਉਹ ਐਕਸੈਪਟ ਨਹੀਂ ਹੋਇਆ ਤੇ ਉਹਨਾਂ ਨੂੰ ਇੱਕ ਲੈਟਰ ਆਫ ਰੀਜ਼ਨਸ ਦਿੱਤਾ ਜਾਏਗਾ ਕਿ ਕਿਉਂ ਉਹਨਾਂ ਦਾ ਵੀਜ਼ਾ ਜਿਹੜਾ ਰਿਜੈਕਟ ਹੋਇਆ।
ਜੀ ਜੀ।
ਤੇ ਸਭ ਤੋਂ ਪਹਿਲੇ ਮੇਰਾ ਇਹ ਸੁਜੈਸ਼ਨ ਹੈਗਾ ਕਿ ਉਸ ਲੈਟਰ ਨੂੰ ਅੱਛੀ ਤਰ੍ਹਾਂ ਪੜ੍ਹਿਆ ਜਾਵੇ ਕਿ ਉਹ ਕੀ ਰੀਜ਼ਨ ਸੀਗੇ, ਕਿਉਂ ਰਿਜੈਕਟ ਹੋਇਆ।
ਜੀ।
ਸੈਕਿੰਡ, ਉਸ ਦੇ ਅੰਦਰ ਹੈਗਾ ਕਿ ਬਈ ਅਗਰ ਉਸ ਦੇ ਅੰਦਰ ਸਿਰਫ ਮਾਈਨਰ ਡਿਟੇਲ ਸੀਗੀਆਂ, ਜਿਵੇਂ ਫਾਈਨੈਂਸ਼ੀਅਲ ਡੈਫੀਸ਼ੀਐਂਸੀ ਹੈ, ਤੇ ਉਹਨੂੰ ਰੀ ਤੁਸੀਂ ਅਪਲਾਈ ਕਰ ਸਕਦੇ ਹੋ, ਜਸਟ ਫਿਲਿੰਗ ਦੋਸ ਗੈਪਸ। ਲੇਕਿਨ ਅਗਰ ਉਸ ਦੇ ਅੰਦਰ ਕੋਈ ਲੀਗਲ ਐਰਰ ਹੈਗਾ ਜਾਂ ਅਨਫੇਅਰਨੈਸ ਹੈਗੀ ਏ, ਤੇ ਮੇਰਾ ਸੁਜੈਸ਼ਨ ਹੈਗਾ ਕਿ ਜਿਹੜੇ ਕੈਨੇਡੀਅਨ ਲਾਇਰਸ ਹੈਗੇ ਨੇ, ਜਿਹੜੇ ਇਮੀਗ੍ਰੇਸ਼ਨ ਲਾਅ ਪ੍ਰੈਕਟਿਸ ਕਰਦੇ ਨੇ, ਉਹਨਾਂ ਨਾਲ ਕੰਸਲਟ ਕੀਤਾ ਜਾਵੇ, ਕਿਉਂਕਿ ਫਿਰ ਤੁਸੀਂ ਤੁਹਾਡੇ ਕੋਲ ਲਿਮਿਟ ਟਾਈਮ ਹੁੰਦਾ ਹੈ ਉਹਨੂੰ ਅਪੀਲ ਕਰਨ ਦਾ, ਉਸ ਡਿਸੀਜਨ ਨੂੰ ਅਪੀਲ ਕਰਨ ਦਾ ਇਨ ਦਾ ਫੈਡਰਲ ਕੋਰਟ ਉਸ ਡਿਸੀਜਨ ਦੇ ਖਿਲਾਫ।
ਜੀ।
ਕਈ ਇਹ ਵੀ ਕਾਰਨ ਹੋ ਸਕਦਾ ਹੈ ਕਿ ਤੁਸ- ਤੁਹਾਨੂੰ ਇਹ ਵੀ ਦੇਖਣਾ ਚਾਹੀਦਾ ਹੈ ਕਿ ਅਗਰ ਉਹ ਕੈਟਾਗਰੀ ਤੁਹਾਨੂੰ ਰਿਫਿਊਜ਼ਲ ਦੇ ਦੇ ਦਿੱਤੀ ਗਈ ਹੈਗੀ ਹੈ ਤੇ ਤੁਸੀਂ ਉਸ ਨੂੰ ਫਰਦਰ ਕਿਸੇ ਹੋਰ ਕੈਟਾਗਰੀ 'ਚ ਅਪਲਾਈ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਉਹ ਵੀ ਦੇਖਣਾ ਚਾਹੀਦਾ ਹੈ।
ਜੀ
ਲੇਕਿਨ ਇੱਕ ਮੇਰੀ ਸਲਾਹ ਜ਼ਰੂਰ ਹੋਏਗੀ ਕਿ ਆਪਣੀ ਇਮੀਗ੍ਰੇਸ਼ਨ ਹਿਸਟਰੀ, ਆਪਣੀ ਡਾਕੂਮੈਂਟੇਸ਼ਨ ਉਹ ਬਿਲਕੁਲ ਕਲੀਅਰ, ਓਨੈਸਟ ਐਂਡ ਐਥੀਕਲ ਰੱਖਣੀ ਚਾਹੀਦੀ ਹੈਗੀ ਹੈ for the success of this matter.
ਬਿਲਕੁਲ, ਲੇਕਿਨ ਕਿਉਂਕਿ ਵਿਦਿਆਰਥੀ ਕਈ ਵਾਰ ਇੱਕ ਦੋ ਅਲੱਗ-ਅਲੱਗ ਆਪਣੀ ਆਪਸ਼ਨਸ ਲੈ ਕੇ ਵੀ ਚੱਲਦੇ ਨੇ, ਕਿਆ ਇਹ ਇਫੈਕਟ ਕਰਦਾ ਔਰ ਜਾਂ ਕੀ ਤੁਸੀਂ ਐਡਵਾਈਸ ਖਾਸ ਤੌਰ ਤੇ ਦੇਣਾ ਚਾਹੋਗੇ ਇਹਨਾਂ ਸਟੂਡੈਂਟਸ ਨੂੰ ਜਾਂ ਪੇਰੈਂਟਸ ਨੂੰ, ਤਾਂ ਜੋ ਜਿਹੜਾ ਇੱਕ ਪੈਨਿਕ ਜਾਂ ਇੱਕ ਸਕੇਅਰ ਹੈ ਕਿ ਕਿਤੇ ਵੀਜ਼ਾ ਰਿਜੈਕਟ ਨਾ ਹੋ ਜਾਏ ਤਾਂ ਉਹਨਾਂ ਦਾ ਸਾਲ ਨਾ ਖਰਾਬ ਹੋ ਜਾਏ?
ਬੜਾ ਅੱਛਾ ਬੜਾ ਅੱਛਾ ਕੁਐਸਚਨ ਹੈਗਾ। ਮੈਂ ਵੀਜ਼ਾ ਆਫੀਸਰ, ਮੈਂ ਪਹਿਲੇ ਵੀ ਇਸ ਸਟੂਡੀਓ 'ਚ ਆ ਕੇ ਤੁਹਾਨੂੰ ਦੱਸਿਆ ਸੀਗਾ ਕਿ ਉਹਨਾਂ ਦੀ ਇੱਕ ਐਡਮਿਨਿਸਟ੍ਰੇਟਿਵ ਪਾਵਰ ਹੁੰਦੀ ਹੈ, ਉਹ ਐਬਸੋਲੂਟ ਪਾਵਰ ਨਹੀਂ ਹੈਗੀ ਹੈ।
ਜੀ।
ਉਹ ਕੋਈ ਵੀ ਡਿਸੀਜਨ ਲੈਂਦੇ ਨੇ, that is subject to scrutiny, ਉਹ ਚੈੱਕ ਕੀਤਾ ਜਾ ਸਕਦਾ ਹੈ ਤੇ ਉਸ ਦੇ ਰੂਟਸ ਹੈਗੇ ਨੇ। ਤੇ ਇਸ ਦੇ ਵਾਸਤੇ of course there are options, ਤੇ ਤੁਸੀਂ ਆਪਣੇ ਕਿਸੇ ਵੀ ਕੈਨੇਡੀਅਨ ਲਾਇਰਸ ਨੂੰ ਜੋ ਕਿ practice, they are entitled to practice in federal court ਜਾਂ ਅਪੀਲਸ ਵਾਸਤੇ ਉਹ ਐਂਟਾਈਟਲ ਨੇ, ਉਹਨਾਂ ਨਾਲ ਤੁਹਾਨੂੰ ਸਲਾਹ ਕਰਕੇ ਨੈਕਸਟ ਸਟੈਪਸ ਲੈਣੇ ਚਾਹੀਦੇ ਹੈਗੇ।
ਸੋ ਕਈ ਵਾਰ ਅਸੀਂ ਦੇਖਦੇ ਹਾਂ ਕਿ ਜਿਨ੍ਹਾਂ ਨੇ Visa Apply ਕਰਨਾ ਹੈ, ਕੁਝ ਐਕਸਟਰਾ ਪੇਪਰਸ ਵੀ ਕਈ ਵਾਰ ਲਗਾਉਂਦੇ ਨੇ ਜਾਂ ਡਾਕੂਮੈਂਟੇਸ਼ਨ। Is it ਐਡਵਾਈਜ਼ੇਬਲ ਕਿ ਜ਼ਿਆਦਾ ਤੋਂ ਜ਼ਿਆਦਾ ਡਾਕੂਮੈਂਟਸ ਜਿਹੜੇ ਨੇ ਉਹ ਲਗਾਏ ਜਾਣ ਫਾਈਲਸ ਵਿੱਚ?
ਨਹੀਂ, ਸਿਰਫ ਰੈਲੇਵੈਂਟ ਡਾਕੂਮੈਂਟਸ, ਰੈਲੇਵੈਂਟ ਇਨਫੋਰਮੇਸ਼ਨਸ, ਜਿਹੜੀ ਇਨਫੋਰਮੇਸ਼ਨ ਤੁਸੀਂ ਰਿਸਪੈਕਟਿਵ ਫਾਰਮਸ ਚ ਮੰਗਦੇ ਨੇ। ਫੋਰ ਇੰਸਟੈਂਸ, ਸਟੂਡੈਂਟ ਵੀਜ਼ਾ ਹੈਗਾ, ਉਸ ਦੇ ਅੰਦਰ ਜਿਹੜਾ ਫਾਰਮ ਤੁਸੀਂ ਭਰ ਰਹੇ ਹੋ, ਉਸ ਨੂੰ ਸਪੋਰਟ ਕਰਨ ਵਾਸਤੇ ਜਿਹੜੇ ਡਾਕੂਮੈਂਟਸ ਨੇ ਉਹ ਲਗਾਏ ਜਾਣ, ਲੇਕਿਨ ਐਕਸਟਰਾ ਡਾਕੂਮੈਂਟਸ ਮੈਂ ਰਿਕਮੈਂਡ ਨਹੀਂ ਕਰਾਂਗਾ।
ਜੀ। ਸੋ ਇਸ ਵੇਲੇ ਜਿਹੜੇ ਸਟੂਡੈਂਟਸ ਨੇ, ਜੋ ਉਹਨਾਂ ਦੇ ਵੀਜ਼ਾ ਵਿੱਚ ਡਿਲੇ ਹੈ ਜਾਂ ਰਿਜੈਕਟ ਹੋ ਗਏ ਨੇ, ਹੁਣ ਨੈਕਸਟ ਫਾਲ ਵਿੱਚ ਉਹਨਾਂ ਨੇ ਐਡਮਿਸ਼ਨ ਲੈਣਾ, ਉਹਨਾਂ ਨੂੰ ਤੁਸੀਂ ਕੁਝ ਐਡਵਾਈਸ ਕਰਨਾ ਚਾਹੋਗੇ?
ਅਗੇਨ, ਅਗਰ ਤੁਸੀਂ ਟਾਈਮਲਾਈਨ ਮਿਸ ਕਰਤੀ ਹੈਗੀ ਹੈ ਤੇ that is subject to uh, uh, I think the scrutiny and ਦੇਖਣਾ ਪਏਗਾ ਕਿ ਅੱਗੇ ਕਿਵੇਂ ਚੱਲਣਾ ਹੈਗਾ।
ਜੀ
ਲੇਕਿਨ ਮੈਂ ਇਹੋ ਕਹਿਣਾ ਚਾਹਾਂਗਾ, ਤਸਲ ਅਸ਼ੋਰ ਕਰਨਾ ਚਾਹਨਾ ਕਿ ਇਹ ਸਿਸਟਮ ਬਹੁਤ ਹੀ ਲਾਅ ਅਬਾਈਡਿੰਗ ਹੈਗਾ। ਅਗਰ ਕੋਈ ਤੁਸੀਂ ਹਰ ਚੀਜ਼ ਜਿਹੜੀ ਐਡਵਾਂਸ ਵਿੱਚ ਚੱਲੋ, ਅਗਰ ਤੁਹਾਡੀ ਜਨਵਰੀ ਜਾਂ ਸੈਪਟੈਂਬਰ ਵਿੱਚ ਐਡਮਿਸ਼ਨਸ ਹੈਗੀ ਹੈ, you have to move six to eight months in advance.
ਜੀ।
ਤੇ ਅਗਰ ਤੁਸੀਂ ਉਹ ਟਾਈਮਲਾਈਨਸ ਮਿਸ ਕਰਤੀਆਂ ਤੇ unfortunately you have to wait longer to be admitted, ਔਰ ਰਿਸਪੌਂਸ ਆਏ ਇਮੀਗ੍ਰੇਸ਼ਨ ਤੋਂ ਆਏ ਜਾਂ ਕੋਰਟ ਤੋਂ ਆਏ, that will take time.
ਸੋ ਕਈ ਵਾਰ ਜੋ ਅਸੀਂ ਯੂਨੀਵਰਸਿਟੀ ਜਾਂ ਕਾਲਜ ਸਿਲੈਕਟ ਕੀਤਾ ਹੈ, ਉਹ ਵੀ ਕਿਆ ਇਫੈਕਟ ਕਰਦਾ ਹੈ ਵੀਜ਼ਾ ਦੇ ਪ੍ਰੋਸੈਸ ਦੇ ਵਿੱਚ?
I don't think so. ਤੁਸੀਂ ਜਿਹੜੇ ਜਿਹੜੇ ਵੀ ਤੁਹਾਡੇ ਕਾਉਂਸਲਰਸ ਜਾਂ ਜਿਹੜੇ ਵੀ ਤੁਹਾਡੇ ਕੰਸਲਟੈਂਟਸ ਹੈਗੇ ਨੇ, uh, they have a strict timelines and you have to follow those timelines to apply for that.
ਜੀ
But yes, ਅਗਰ ਤੁਹਾਡਾ, uh, for instance, you have applied for X university, say University of Toronto, ਔਰ ਉਹਨਾਂ ਨੇ ਤੁਹਾਨੂੰ ਰਿਫਿਊਜ਼ ਕਰਤਾ ਹੈਗਾ, ਤੇ ਰੀਅਪਲਾਈ ਕਰਨ ਵਾਸਤੇ of course you have to go through the entire process again and it will take time.
ਜੀ ਜੀ thank you so much ਸਾਡੇ ਨਾਲ ਇਹ ਗੱਲ ਕਰਨ ਲਈ ਔਰ ਬਹੁਤ ਵੈਲਿਊਏਬਲ ਤੁਸੀਂ ਟਿਪਸ ਦਿੱਤੇ ਨੇ ਔਰ ਉਮੀਦ ਕਰਦੇ ਹਾਂ ਕਿ ਜਿਹੜੇ ਤਮਾਮ ਲੋਕ ਇਸ ਵੇਲੇ ਜੋ ਦੇਖ ਰਹੇ ਨੇ, ਅੱਜ ਦੀ ਇਸ ਗੱਲਬਾਤ ਦੇ ਨਾਲ ਉਹਨਾਂ ਦੇ ਜਿਹੜੇ ਕਈ ਸ਼ੰਕੇ ਨੇ ਉਹ ਜ਼ਰੂਰ ਦੂਰ ਹੋਏ ਹੋਣਗੇ। ਫਿਲਹਾਲ ਇੱਥੇ ਹੀ ਰੁਕਦੇ ਹਾਂ, ਸਾਨੂੰ ਦਿਓ ਇਜਾਜ਼ਤ।
Thank you. Thanks for inviting me.